ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭੰਗੂਆਂ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗਿਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਚਾਰ ਪੰਜ ਪਸ਼ੂ ਵਿਖਾਵਾਂਗੇ ਤੇ ਕੁਝ ਵਿੱਚ ਗੱਭਣਾ ਵਾ ਤੇ ਕੁਝ ਸੱਜਣਾ ਵਾ। ਤੇ ਆਪਾਂ ਪਹੁੰਚੇ ਵੀਰ ਬਗੀਚੇ ਉਹਨਾਂ ਕੋਲ ਤੇ ਆਜੋ ਕਰਦੇ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਕੀ ਹਾਲ ਜੀ?
ਵਧੀਆ, ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਬਸ ਵਧੀਆ ਜੀ, ਠੀਕ ਠਾਕ ਜੀ।
ਹਾਂਜੀ ਹਨੇਰਾ ਫਿਰ ਅੱਗੇ ਚੱਲ ਗਏ ਥੋੜਾ ਜਿਹਾ।
ਹਨੇਰਾ ਭਾਜੀ ਬੜਾ ਕਰਤਾ ਅੱਜ। ਹਿਸਾਬ ਨਾਲ ਅੱਠ ਹੀ ਵੱਜ ਗਏ ਆ।
ਹਾਂਜੀ ਹਾਂਜੀ।
ਸੱਤ ਵੱਜ ਕੇ ਚੁਰੰਜਾ ਮਿੰਟ ਹੋ ਗਏ ਹੈ।
ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ।
ਚਲੋ ਕੋਈ ਗੱਲ ਨਹੀਂ ਆ, ਇਸ ਤਰ੍ਹਾਂ ਹੀ ਚੱਲਦਾ।
ਹਾਂ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਭਾਜੀ ਮੇਰਾ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਹਾਂਜੀ। ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ ਜੀ।
ਠੀਕ ਹੈ ਜੀ। ਇਹ ਕਰੀਏ ਸ਼ੁਰੂਆਤ ਭਾਜੀ?
ਹਾਂਜੀ। ਹਾਂਜੀ ਭਾਜੀ, ਕਰੀਏ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਦਾ।
ਭਾਜੀ ਝੋਟੀ ਦੂਜਾ ਸੂਆ ਸੂਣੀ ਜੇ।
ਕਿੰਨਵਾਂ ਸੂਆ? ਅੱਛਾ ਜੀ।
ਤੇ ਮੀਣੀ ਆ।
ਠੀਕ ਹੈ ਠੀਕ ਹੈ। ਲਓ ਭਾਜੀ ਲਾਗੇ ਤੋਂ।
ਤੇ ਝੋਟੀ ਵੀ ਬਹੁਤ ਜ਼ਿਆਦਾ ਚੰਗੀ ਆ ਤੇ ਹਜੇ ਹੁਣੇ ਲੱਥਿਆ ਮਾਲ, ਤੁਹਾਡੇ ਸਾਹਮਣੇ ਲੱਥਾ ਸਾਰਾ, ਤਾਂ ਹੀ ਲੇਟ ਹੋਇਆ ਕੰਮ ਅੱਗੇ।
ਹਾਂਜੀ ਹਾਂਜੀ। ਹਾਂਜੀ। ਤੇ ਇਹ ਕਿੰਨਾ ਕੁ ਟਾਈਮ ਖੜਦੀ ਹੈ ਭਾਜੀ?
ਤੇ ਆ ਇਹਦੇ ਭਾਜੀ ਹਜੇ ਦਸ ਬਾਰਾਂ ਦਿਨ ਹੈਗੀ ਆ। ਵੇਖਿਓ ਇੱਧਰ, ਆ ਵੇਖੋ, ਵੇਖੋ ਕਿਹੜੀ ਝੋਟੀ ਵੇਖੋ ਬਈ।
ਠੀਕ ਹੈ ਠੀਕ ਹੈ। ਲਓ ਭਾਜੀ ਬਾਕੀ ਲਓ ਭਾਜੀ ਮੀਣੀ।
ਆ ਵੇਖੋ, ਸਿੰਗ ਵੀ ਹਿਲਦੇ।
ਠੀਕ ਹੈ ਜੀ।
ਹਾਂਜੀ।
ਤੇ ਖੋਲ ਦੋ ਭਾਜੀ ਹੁਣ ਜੇ ਫਿਰ ਦਿਖਾ ਲਈਏ, ਬਾਕੀ ਹਨੇਰਾ ਹੋ ਗਿਆ ਵਾ ਤੇ ਅੰਦਰ ਅੰਦਰ ਹੀ ਚਲੋ ਤੋਰ ਲੈਂਦੇ ਆਪਾਂ।
ਖੋਲ ਦਨੇ ਭਾਜੀ। ਹਾਂਜੀ। ਅੰਦਰ ਹੀ ਤੋਰ ਲਈਏ, ਹਨੇਰਾ ਬਾਹਰ।
ਹਾਂਜੀ। ਲਓ ਭਾਜੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਮੀਣੀ ਆ ਗਈ।
ਬਾਕੀ ਵੇਖੋ ਇਹ ਇੱਕ ਰੰਗ ਕਾਲੀ ਆ। ਹਾਂਜੀ।
ਇਹ ਕਿੰਨਵਾਂ ਸੂਆ ਸੂਆ ਪਹਿਲਾਂ ਹੀ ਕਿ ਜਾਂ?
ਦੂ ਮੈਂ ਦੂਜੇ ਸੂਏ ਭਾਜੀ।
ਠੀਕ ਹੈ। ਲਓ ਭਾਜੀ ਦੂਜੇ ਸੂਏ।
ਹਾਂ, ਇਹ ਆਪਣੇ ਘਰੋਂ ਹੀ ਆਈ ਝੋਟੀ।
ਠੀਕ ਹੈ ਠੀਕ ਹੈ ਜੀ। ਬਾਕੀ ਥਣ ਭਾਂਡਾ ਵੀ ਚੰਗਾ ਵਾ ਤੇ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ।
ਹਾਂ, ਬਾਕੀ ਵੇਖ ਲਓ। ਹਾਂਜੀ। ਤੇ ਬਾਕੀ ਆਪਾਂ ਮੁੱਲ ਅੱਜ ਨਿੱਕੇ ਨਿੱਕੇ ਪਾਉਣੇ ਭਾਜੀ।
ਠੀਕ ਹੈ ਠੀਕ ਹੈ ਭਾਜੀ।
ਹਾਂ, ਮੰਨ ਲਓ ਸ਼ਾਮਾਂ ਦਾ ਟਾਈਮ ਆ, ਮੰਨ ਲਓ ਹਨੇਰਾ ਰਿਹਾ, ਰਾਤ ਦਾ ਟਾਈਮ ਆ, ਸੌਰੀ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਨਿੱਕੇ ਨਿੱਕੇ ਮੁੱਲ ਅੱਜ ਪਾ ਦੇਣੇ ਆ।
ਠੀਕ ਹੈ। ਲਓ ਭਾਜੀ ਲਾਗੇ ਤੋਂ ਥਣਾਂ ਦਾ ਸਾਈਜ਼ ਤੇ ਗੈਪ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ। ਹਾਂਜੀ। ਤੇ ਮੰਨ ਲਓ ਵੀ
ਕੀ ਮੁੱਲ ਭਾਜੀ ਇਹਦਾ ਫਿਰ?
ਵੇਖ ਲਓ ਚਰਨਜੀਤ ਭਾਜੀ, ਤੁਸੀਂ ਆਪ ਹੀ ਜੱਗੇ ਭਾਜੀ ਦੱਸ ਦਿਓ।
ਹਾਂਜੀ।
ਤੁਹਾਨੂੰ ਤੁਸੀਂ ਆਪ ਹੀ ਅੱਜ ਮੁੱਲ ਕਰ ਦਿਓ, ਮੇਰੇ ਮੁੱਲਾਂ ਤੇ ਰਹਿਣ ਦਿਓ।
ਨਹੀਂ ਨਹੀਂ, ਸਾਡੇ ਕੋਲ ਵੱਧ ਘੱਟ ਹੋ ਜਾਂਦੇ ਹੁੰਦੇ ਜੀ।
ਉਹ ਕੋਈ ਨਹੀਂ, ਫਿਰ ਕੀ ਘੱਟ ਹੋ ਜੂ ਵੱਧ ਹੋ ਜੂ, ਫਿਰ ਕੀ ਆ। ਜੇ ਵੱਧ ਹੋ ਜੂ ਵੀ ਸਾਡੇ ਘਰ ਹੀ ਪੈਸੇ ਆਉਣੇ ਆ, ਤੇ ਜੇ ਘੱਟ ਹੋ ਜੂ ਤੇ ਕਿਸੇ ਵੀਰ ਨੇ ਘਾਟੀ ਨਾ ਘਰ ਚੱਲ ਜਾਣੇ।
ਆਹੋ ਇਹ ਤਾਂ ਗੱਲ ਹੈਗੀ। ਆਹੋ ਜੀ, ਇਹ ਤਾਂ ਗੱਲ ਹੈਗੀ।
ਜਾਇਜ਼ ਹੀ ਕਰ ਦਈਏ।
ਦੱਸ ਦਿਓ।
ਆਪਾਂ ਪਹਿਲਾਂ ਹੀ ਕਹੇ ਛੋਟੇ ਛੋਟੇ ਮੁੱਲ ਪਾਉਣੇ ਆ।
ਹਾਂਜੀ, ਅੱਜ ਦੋ ਸੌ ਰੁਪਏ ਛੋਟ ਵਾਲਾ, ਦੋ ਦੋ ਸੌ ਰੁਪਏ ਛੋਟ ਵਾਲਾ
ਮੁੱਲ ਭਾਜੀ ਦਾ। ਹਾਂਜੀ। ਮੈਂ ਸ਼ੇਰੇ ਵੀਰ ਵਾਲਾ ਕੰਮ ਕਰਦਾ ਫਿਰ, ਜਿਹੜਾ ਮੇਰਾ ਭਰਾ ਸ਼ੇਰਾ ਮਾਲਾ ਖੇੜੀ ਵਾਲਾ, ਉਹਦੇ ਵਾਲੇ ਮੁੱਲ।
ਕਰ ਦਈਏ। ਠੀਕ ਹੈ ਜੀ। ਆਹ ਠੀਕ ਹੈ ਜੀ।
ਉਹਦੀ ਇੱਕ ਗੱਲ ਬੜੀ ਭਾਈ ਮੈਨੂੰ ਸੋਹਣੀ ਲੱਗਦੀ, ਟੇਢਾ ਕੱਟ ਤੇ ਮਣਕੀ ਅੱਖ।
ਹਾਂਜੀ। ਮਣਕੀ ਅੱਖ
ਰਾਤੀ ਮੈਂ ਫੋਨ ਲਾਇਆ ਵੀਰ ਨੂੰ, ਮੈਂ ਟੇਢਾ ਕੱਟ ਤੇ ਮਣਕੀ ਅੱਖ ਇਹ ਸਿਰਫ ਸ਼ੇਰੇ ਵੀਰ ਕੋ ਮਿਲਦੀ।
ਅੱਛਾ
ਕਹਿੰਦਾ ਨਹੀਂ, ਬਗੀਚੇ ਹਰੜਾ ਵਾਲੇ ਕੋ ਮਿਲਦੀ ਆ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਭਰਾ ਆਪਣਾ ਹੱਸਣ ਡਏ ਆ।
ਹਾਂਜੀ ਹਾਂਜੀ।
ਤੇ ਇਹ ਭਾਜੀ ਆਪਾਂ ਇਹਦਾ ਮੁੱਲ ਸੱਤਰ ਹਜ਼ਾਰ ਜੇ ਝੋਟੀ ਦਾ, ਤੇ ਤੁਸੀਂ ਆਪ ਹੀ ਬਾਕੀ ਅੱਗੋਂ ਕਰ ਲਓ, ਆਪੇ ਤੁਸੀਂ ਕਰਨਾ।
ਨਹੀਂ ਚੰਗਾ। ਅੱਛਾ ਜੀ। ਨਹੀਂ ਤੁਹਾਨੂੰ ਦੱਸਣਾ ਫਿਰ ਮੈਂ ਦੋ ਸੌ ਰੁਪਏ ਛੋਟ ਵਾਲਾ ਕਰ ਦੋ ਜੀ।
ਦੋ ਸੌ ਤੁਸੀਂ ਆਪ ਹੀ ਕਰਨਾ ਹੀ, ਹੁਣ ਮੈਂ ਨਹੀਂ ਬੋਲਣਾ ਕਿਉਂਕਿ ਤੁਸੀਂ ਰੋਜ਼ ਵੀਡੀਓ ਬਣਾਉਂਦੇ, ਤੁਹਾਨੂੰ ਪਤਾ ਬਾਜ਼ਾਰ ਬੜਾ ਤੇਜ਼ ਆ। ਬਾਕੀ ਤੁਸੀਂ ਆਪ ਹੀ ਕਹਿ ਦੇਣਾ ਵੀ ਦੋ ਸੌ ਰੁਪਈਏ ਚ ਛੋਟ ਕਰ ਦਿਓ।
ਸੱਤਰ ਵੀ ਮੈਂ ਕਿਹਾ ਜੀ।
ਸੱਤਰ ਮੈਂ ਕਿਹਾ ਹੈ। ਅੱਜ ਪਤਾ ਲੱਗ ਜੇ ਵੀਰ ਵੇਖਣ ਵਾਲੇ ਵੀ ਦੱਸ ਦੇਣ ਵੀ ਵਾਕਿਆ ਹੀ ਜਿਹੜੇ ਵੀਰ ਵੀਡੀਓ ਬਣਾਉਂਦੇ ਇਹਨਾਂ ਦਾ ਵੀ ਦਿਮਾਗ ਬੜਾ ਜ਼ਿਆਦਾ ਹੈ, ਤੁਹਾਡਾ ਸਾਰਿਆਂ ਨਾਲੋਂ ਜ਼ਿਆਦਾ ਦਿਮਾਗ, ਕਿਉਂਕਿ ਤੁਸੀਂ ਰੋਜ਼ ਵੀਡੀਓ ਬਣਾਉਂਦੇ।
ਸਤਾਹਠ ਹਜ਼ਾਰ।
ਹਾਂਜੀ, ਸਤਾਹਠ ਚੋਂ
ਸਤਾਹਠ ਹਜ਼ਾਰ।
ਹਾਂਜੀ।
ਵੇਖ ਲਓ, ਮੇਰੇ ਭਰਾਵਾਂ ਨੇ ਸਤਾਹਠ ਹਜ਼ਾਰ ਚੋਂ ਕਿਹਾ ਜੀ, ਤੇ ਆਪਾਂ ਭਾਜੀ ਪੈਂਹਠ ਹਜ਼ਾਰ ਚੋਂ ਦੋ ਸੌ ਰੁਪਈਆ ਛੱਡਣਾ।
ਲਓ ਭਾਜੀ, ਸਤਾਹਠ ਹਜ਼ਾਰ ਚ ਦੋ ਸੌ ਰੁਪਈਆ। ਠੀਕ ਹੈ, ਠੀਕ ਹੈ। ਲਓ ਭਾਜੀ, ਖੁੱਲ੍ਹਾ ਹੀ ਮਾਨਦਾਨ ਤੇ ਪੈਂਹਠ ਹਜ਼ਾਰ ਚ ਦੋ ਸੌ ਰੁਪਈਆ ਮਾਨ।
ਹਾਂ, ਵੇਖ ਲਓ, ਬਾਕੀ ਝੋਟੀ ਆਉਂਦੀ ਨਹੀਂ ਮੀਣੀ ਝੋਟੀ ਬਾਹਰੋਂ।
ਨਹੀਂ, ਬਿਲਕੁਲ ਸਹੀ ਹੈ ਜੀ, ਬਿਲਕੁਲ ਠੀਕ ਹੈ।
ਜੱਗੇ ਭਾਜੀ ਠੀਕ ਹੈ, ਚਰਨਜੀਤ ਭਾਜੀ?
ਨਹੀਂ, ਬਿਲਕੁਲ ਜਾਇਜ਼ ਹੈ ਜੀ।
ਹਾਂ ਵਾ, ਮੁੱਲ ਤੁਹਾਨੂੰ ਪਹਿਲਾਂ ਤਾਂ ਨਿੱਕੇ ਨਿੱਕੇ ਪਾਉਣੇ ਆ।
ਠੀਕ ਹੈ ਜੀ।
ਹਾਂਜੀ, ਇਹਦੇ ਥੱਲੇ ਸੱਤ ਲੀਟਰ ਦੁੱਧ ਜੇ ਭਾਜੀ, ਇਹਨੂੰ ਸੂਈ ਨੂੰ ਡੇਢ ਮਹੀਨਾ ਹੋ ਗਿਆ ਜੀ, ਠੀਕ ਆ, ਤੇ ਬੂਸ਼ੀ ਤੇ ਮਿਲਦੀ ਏ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਬੂਸ਼ੀ ਵਿਖਾ ਦਈਏ ਭਾਜੀ, ਆ ਜੇ ਬੂਸ਼ੀ ਅਮਾ ਆ ਲੈ ਆ ਲੈ, ਆਈ ਤੇ ਮਿਲਦੀ ਏ, ਹੁਣੇ ਹਜੇ ਉਤਰੀ ਆ, ਵੇਖੋ ਤੁਹਾਡੇ ਸਾਹਮਣੇ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਆਹ ਵਾਲੀ ਭੂਸ਼ੀ ਜੇ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਆਹ ਵਾਲੀ ਭੂਸ਼ੀ ਇਹਦੀ ਜੇ।
ਹਾਂ ਹਾਂਜੀ, ਤੇ ਇਹ ਤੇ ਮਿਲਦੀ ਆ।
ਤੇ ਠੀਕ ਹੈ, ਠੀਕ ਹੈ ਜੀ।
ਹਾਂਜੀ, ਟੰਗ ਤੇ ਲੱਗੇ ਰਾਜੂ ਵੀਰ, ਹੈ ਨੂੰ ਖੋਲ ਦੇ।
ਰਾਜੂ ਵੀਰ, ਖੋਲ ਇਹਨੂੰ।
ਤੇ ਆਜੋ ਬਾਈ, ਹੁਣ ਤੁਹਾਨੂੰ ਖੋਲ ਕੇ ਵਿਖਾਉਂਦੇ। ਤੇ ਇਸ ਟਾਈਮ ਜਿਹੜਾ ਸੱਤ ਲੀਟਰ ਬਿਲਕੁਲ ਰੈਡੀ ਹੈ ਦੁੱਧ।
ਹਾਂਜੀ ਹਾਂ, ਤੁਹਾਡੇ ਸਾਹਮਣੇ ਚਾਰੇ ਪਸ਼ੂ ਹੁਣੇ ਉਤਰੇ ਆ।
ਹਾਂਜੀ ਹਾਂਜੀ।
ਸਵੇਰ ਵਾਲੇ ਜਿਹੜੇ ਜਿੱਥੇ ਵੀਡੀਓ ਪਾਉਣੀ ਉਹ ਸਾਰੇ ਵੇਖ ਗਏ, ਜੈਪੁਰ ਚਲ ਗਏ ਭਾਜੀ ਆਪਣੀ ਵੀਡੀਓ ਤੇ ਹੀ।
ਚਲੋ ਵਧੀਆ, ਵਧੀਆ ਹੋ ਗਿਆ। ਤੇ ਤੇ ਜੈਡ ਬਲੈਕ ਵਿੱਚ ਆ ਗਈ ਆ।
ਹਾਂ ਚਰਨਜੀਤ ਭਾਜੀ, ਇਹ ਬੜੀ ਖੁਸ਼ੀ ਹੁੰਦੀ ਹੈ, ਜੈਪੁਰ ਗਏ ਰਾਜਸਥਾਨ ਚ।
ਠੀਕ ਹੈ, ਠੀਕ ਹੈ ਜੀ। ਤੇ ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ।
ਹਾਂਜੀ, ਸਵੇਰੇ ਚਾਰ ਪਸ਼ੂ।
ਸੂਈ ਨੂੰ ਕੋਈ ਡੇਢ ਕੁ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ।
ਹਾਂ, ਡੇਢ ਮਹੀਨਾ ਭਾਜੀ ਹੋ ਗਿਆ ਜੀ।
ਤੇ ਬਾਕੀ ਜੈਡ ਬਲੈਕ ਵਿੱਚ ਆ ਗਈ ਆ। ਕੀ ਮੁੱਲ ਭਾਜੀ ਇਹਦਾ ਫਿਰ?
ਵੇਖ ਲਓ ਵੀਰ ਜੀ, ਮੈਂ ਪਹਿਲਾਂ ਹੀ ਕਿਹਾ ਆਪਾਂ ਅੱਜ ਮੁੱਲ ਨਿੱਕੇ ਨਿੱਕੇ ਕਰਨੇ ਆ।
ਅੱਛਾ ਜੀ।
ਹਾਂਜੀ, ਇਹ ਵੀਰ ਜੀ ਚੋ ਕੇ ਆਈ ਏ, ਤੇ ਚਾਰ ਕੁ ਵਜੇ ਮੈਂ ਚੋਤੀ।
ਅੱਛਾ, ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਬਾਈ, ਚਵਾਈ ਇਹਦੀ ਹੋਈ ਜੇ ਤੇ ਉਸ ਉਸ ਹਿਸਾਬ ਦੇ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਹਾਂਜੀ, ਇਹਦਾ ਵੀਰ ਜੀ ਮੁੱਲ ਸੱਠ ਹਜ਼ਾਰ ਕਰਦੇ ਜੀ, ਤੇ ਬਾਕੀ ਤੁਸੀਂ ਅੱਗੋਂ ਆਪ ਹੀ ਕਰ ਦੇਣਾ ਸਾਰਾ ਕੁਝ।
ਅੱਛਾ ਜੀ। ਦੱਸੋ ਭਾਜੀ ਫਿਰ।
ਦੱਸੋ ਚਰਨਜੀਤ ਭਾਜੀ ਆਪ ਹੀ ਦੱਸੇਗਾ ਅੱਜ।
ਇਹ ਵੀ ਉੱਥੇ ਸਤਵੰਜਾ ਹਜ਼ਾਰ ਦੇ ਲੈ ਆਇਆ।
ਇਹ ਵੀ ਸਤਵੰਜਾ?
ਨਹੀਂ, ਇਹ ਪਚਵੰਜਾ ਚੋਂ ਦੋ ਸੌ ਰੁਪਈਆ ਛੋਟ।
ਹਾਂ, ਠੀਕ ਹੈ ਜੀ। ਲਓ ਬਾਈ ਜੀ, ਪਚਵੰਜਾ ਹਜ਼ਾਰ ਚ ਦੋ ਸੌ ਰੁਪਈਆ ਛੋੜ।
ਹਾਂਜੀ
ਬਿਲਕੁਲ ਨਿੱਕੇ ਨਿੱਕੇ ਮੁੱਲ ਵੀਰ ਨੇ ਪਹਿਲਾਂ ਹੀ ਕਿਹਾ ਸੀ।
ਹਾਂਜੀ ਹਾਂਜੀ,
ਤੇ ਬਾਕੀ ਚਲੋ ਅਸੀਂ ਜ਼ਿਆਦਾ ਆਪ ਨਹੀਂ ਕਰਦੇ ਵੀ ਕਿਸੇ ਵੇਲੇ ਹਨਾ ਕੋਈ ਡੰਗਰ ਉੱਚਾ ਹੋਵੇ ਤੇ ਅਸੀਂ ਘੱਟ ਕਰ ਦਈਏ।
ਨਹੀਂ ਨਹੀਂ ਨਹੀਂ, ਸਾਡੇ ਭਰਾ ਜੇ, ਆਪਾਂ ਭਰਾਵਾਂ ਕਰਕੇ ਕਹਿਣ ਵੀ ਭਾਜੀ ਨਹੀਂ ਕਰਨਗੇ।
ਹਾਂਜੀ ਹਾਂਜੀ। ਤੇ ਆ ਜਾਓ ਹੁਣ ਸਾਹੀਵਾਲ ਭਾਜੀ ਇਹ।
ਵੇਖੋ ਭਾਜੀ, ਠੰਡੀ ਸੀਲ, ਪਹਿਲੇ ਸੂਏ ਅਠਾਰਾਂ ਕਿਲੋ ਦਾ ਰਿਕਾਰਡ ਹੈ ਵੈੜ ਦਾ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਆ ਵਿਖਾਉਣਾ ਤੁਹਾਨੂੰ, ਥੱਲੇ ਬਹਿ ਗਏ, ਬਹੁਤ ਠੰਡੀ ਸੀਲ ਆ।
ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਚੰਗਾ ਵਾ।
ਜਿਸ ਤਰ੍ਹਾਂ ਮਰਜ਼ੀ ਮੇਰਾ ਵੀਰ ਭਰਾ ਕੋਈ ਆਪਣੀ ਕਿਸੇ ਵੀਰ ਦੇ ਘਰ ਸੂਣ ਤੱਕ ਆਪਣੀ ਫੁੱਲ ਗਰੰਟੀ ਆ। ਕੋਈ ਲੱਤ ਪੁੱਟੇ ਸੂ ਕੇ ਵੀ ਤੇ ਨਿਆਣ ਰੱਸੀ ਵੀ ਨਹੀਂ ਪਾਉਣ ਦੀ ਲੋੜ ਇਹਨੂੰ।
ਅੱਛਾ, ਠੀਕ ਹੈ, ਠੀਕ ਹੈ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਪਹਿਲੇ ਸੂਏ ਅਠਾਰਾਂ ਕਿਲੋ ਦੁੱਧ ਦਿੱਤਾ ਵਛੀ ਨੇ, ਤੇ ਦੂਜਾ ਸੂਆ ਰਿਸ਼ਤੇਦਾਰਾਂ ਕੋਲ ਆਈ ਆਪਣੇ ਕੋਲ।
ਠੀਕ ਹੈ ਜੀ।
ਰਾਜੂ ਖੋਲ ਕੇ ਵਿਖਾ।
ਅੱਛਾ ਜੀ, ਖੋਲ ਦਿਓ ਬਾਈ ਜੀ ਫਿਰ।
ਤੇ ਇਹਦੇ ਛੱਬੀ ਤਰੀਕ ਨੂੰ ਹੁੰਦੇ ਜੇ ਪੂਰੇ ਨੌ ਮਹੀਨੇ, ਤੇ ਉੱਤੇ ਵੀ ਦੇਣ ਖੜੋ, ਬਾਕੀ ਪੂਰੀ ਥੱਲੇੋਂ ਬਣਦੀ ਹੁੰਦੀ ਆ।
ਅੱਛਾ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਚੰਗਾ ਵਾ।
ਵੇਖ ਲਓ, ਆਪਾਂ ਤਾਂ ਰੱਸੇ ਵੀ ਨਹੀਂ ਪਾਏ, ਉਸੇ ਤਰ੍ਹਾਂ ਹੀ
ਤੇ ਲਾਗੇ ਤੁਹਾਨੂੰ ਅਡਰ ਕੁਆਲਿਟੀ ਦੇ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾਉਂਦੇ ਆ। ਤੇ ਢਿੱਲਾਂ ਢੁੱਲਾਂ ਜੇ ਬਹੁਤ ਆ ਜ਼ਿਆਦਾ।
ਫਿਰ ਸਿੱਧੀ ਤੋਰ। ਤੇ ਕੱਦ ਵਜਨ ਵੀਰ ਜੀ ਵੇਖੋ ਕਿੰਨਾ ਜੀ।
ਤੇ ਕੱਦ ਵਜਨ ਦੀ ਵੀ ਬਹੁਤ ਤਗੜੀ ਆ।
ਹਾਂ, ਐਰ ਕਿ ਵੀਹ ਤੋਂ ਪਲੱਸ ਜੱਗੇ ਭਾਈ ਜਾਊਗੀ ਵੱਛੀ।
ਠੀਕ ਹੈ ਭਾਈ, ਠੀਕ ਹੈ।
ਹਾਂਜੀ, ਹਜੇ ਹੋਊ ਵੀ ਦੰਦਾਂ 'ਚ, ਪਤਾ ਨਹੀਂ ਚੌਗੀ ਕੇ ਛਿੱਗੀ ਆ।
ਤੇ ਬਾਕੀ ਥਣ ਥੁਣ ਤੇ ਫੈਟ ਕੁਆਲਿਟੀ ਵੀ ਠੀਕ ਹੈ ਜੀ। ਤੇ ਫੈਟ ਕੁਆਲਿਟੀ ਵੀ ਤੁਹਾਨੂੰ ਪਤਾ ਕਿ ਚੰਗੀ ਆਉਂਦੀ ਆ ਇਹੋ ਜਿਹੇ ਪਸ਼ੂ ਦੀ।
ਹਾਂਜੀ ਹਾਂਜੀ, ਬਾਕੀ ਇਹ ਆ ਕਈ ਵੀ ਡਰਦੇ ਆ ਵੀ ਸਾਹੀਵਾਲ ਗਰਮ ਨਾ ਨਿਕਲੇ।
ਹਾਂਜੀ ਹਾਂਜੀ।
ਇਹ ਮੈਂ ਤੁਹਾਡੀ ਵੀਡੀਓ ਦੇ ਮਾਧਿਅਮ ਰਾਹੀਂ ਕਹੂੰਗਾ ਵੀ ਜੇ ਮੰਨ ਲਓ ਸਾਡੀ ਵੈੜ ਗਰਮ ਨਿਕਲੇ ਸੂਕੇ, ਅਸੀਂ ਕਿਰਾਏ ਸਮੇਤ ਲਿਆਉਣ ਨੂੰ ਤਿਆਰ ਆ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਫੁੱਲ ਗਰੰਟੀ ਆ ਬਾਈ ਹਨਾ।
ਠੀਕ ਹੈ ਭਾਜੀ। ਹਾਂ, ਬਾਕੀ ਦੁੱਧ ਦੀ ਵੀ ਆਪਾਂ ਗਰੰਟੀ ਦੇਣ ਨੂੰ ਤਿਆਰ ਆ। ਇਹ ਨਹੀਂ ਕਹਿੰਦੇ ਦੁੱਧ ਵੀਰ ਜੇ ਸੇਵਾ ਕਰ ਲੂ ਤੇ ਵੀਹਾਂ ਤੋਂ ਪਲੱਸ ਚੋਲੂ, ਦੇ ਅੰਦਰ ਚੋਲੂਗਾ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਠੀਕ ਹੈ ਨਾ।
ਲਓ ਜੀ, ਪਿਛਲੇ ਸੂਏ ਅਠਾਰਾਂ ਲੀਟਰ ਦਾ ਰਿਕਾਰਡ ਆ।
ਤੇ ਬਾਕੀ ਥਣ ਭਾਂਡਾ ਵੇਖੋ। ਹਾਂਜੀ।
ਤੇ ਬਾਕੀ ਥਣ ਭਾਂਡਾ ਬਹੁਤ ਹੀ ਚੰਗਾ ਵਾ ਤੇ ਥਣ ਵੀ ਚੰਗਾ ਲੱਗਾ ਵਾ।
ਹਾਂ, ਇਹ ਗਰਮੀਆਂ ਦਾ ਤੋਹਫਾ ਏ ਜੱਗੇ ਭਾਜੀ।
ਤੇ ਹਾਂਜੀ ਹਾਂਜੀ, ਤੇ ਗਾਂਹ ਗਰਮੀਆਂ ਵਿੱਚ ਤੁਹਾਨੂੰ ਪਤਾ ਕਿ ਇਹੋ ਜਿਹੇ ਪਸ਼ੂ ਚੱਲਣੇ ਆ।
ਹੂੰ ਬਿਲਕੁਲ ਬਿਲਕੁਲ।
ਕੀ ਮੁੱਲ ਭਾਜੀ ਇਹਦਾ ਫਿਰ?
ਵੇਖ ਲਓ ਵੀਰ ਜੀ, ਇਹ ਚੀਜ਼ ਦਾ ਤੇ ਮੁੱਲ ਹੀ ਨਹੀਂ ਕੋਈ ਹੁੰਦਾ ਹਨਾ।
ਹਾਂਜੀ।
ਇਹਦਾ ਮੁੱਲ ਆਪਾਂ ਕਰਦੇ ਜੇ ਸੱਠ ਹਜ਼ਾਰ, ਤੇ ਅੱਗੋਂ ਤੁਸੀਂ ਆਪ ਹੀ ਕਰ ਦਿਓ।
ਅੱਛਾ ਜੀ। ਨਹੀਂ, ਦੱਸ ਦਈਏ ਭਲਾ ਕੀ ਚੱਕਰ ਜੇ।
ਦੱਸ ਦਈਏ ਪਚਵੰਜਾ ਦੇ ਦਈਏ ਫਿਰ
ਫਿਰ ਕਰ ਦੋ ਥੋੜਾ ਜਿਹਾ ਮਾਨਤਾਨ ਹੋਰ ਯਾਰ।
ਭਾਜੀ, ਬਵੰਜਾ ਹਜ਼ਾਰ ਚੋਂ ਸਿਰਫ ਦੋ ਸੌ ਰੁਪਈਆ ਛੋੜ ਜੀ।
ਠੀਕ ਹੈ। ਲਓ ਬਾਈ ਜੀ, ਬਵੰਜਾ ਹਜ਼ਾਰ ਚੋਂ ਦੋ ਸੌ ਰੁਪਇਆ ਛੋੜ, ਬਿਲਕੁਲ ਨਿੱਕੇ ਨਿੱਕੇ ਮੁੱਲ ਅੱਜ।
ਹਾਂਜੀ। ਤੇ ਵੀਰ ਜੀ ਆਹ ਵੇਖੋ ਵੈੜ ਐਰ ਸ਼ਹਿਰ ਦੀ ਆ, ਤੇ ਇਹ ਇਹਨੂੰ ਮੰਨ ਲਓ ਵੀ ਸੱਤਾਂ ਮਹੀਨਿਆਂ ਦੀ ਗੱਭਣ ਜੇ।
ਠੀਕ ਹੈ ਜੀ। ਲਓ ਬਾਈ ਆ ਆ ਗਈ ਜੇ ਐਰ ਸ਼ਹਿਰ। ਅੱਛਾ ਜੀ।
ਦੁੱਧ ਹੁਣ ਮੰਨ ਲਓ ਛੱਡਣ ਡਏ ਛੇ ਕਿਲੋ ਦੁੱਧ ਹੀ ਵੈੜ ਥੱਲੇ ਪਹਿਲਾਂ, ਅੱਜ ਤੋਂ ਹਫ਼ਤੇ ਤੋਂ ਪਹਿਲਾਂ, ਹੁਣ ਇਹਦੇ ਥੱਲੇ ਕਿਲੋ ਡੇਢ ਕਿਲੋ ਦੁੱਧ ਜੇ ਸਾਰਾ।
ਅੱਛਾ ਜੀ। ਠੀਕ ਹੈ ਜੀ।
ਬਾਕੀ ਤੁਸੀਂ ਮੰਨ ਲਓ ਭੱਜੀ, ਮੰਨ ਲਓ ਛੱਡੀ ਸਮਝੋ।
ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂ, ਕਿਉਂਕਿ ਛੱਡਣ ਦੇ ਡੇਢ ਦੋ ਮਹੀਨੇ ਰਹਿ ਗਏ ਸੂਣ ਚ ਇਹਦੇ।
ਠੀਕ ਹੈ, ਠੀਕ ਹੈ। ਠੀਕ ਹੈ। ਲਓ ਬਾਈ ਜੀ, ਐਰ ਸ਼ਹਿਰ ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ।
ਹਾਂਜੀ, ਬਾਕੀ ਕੱਦ ਕਾਠ ਵੇਖੋ ਤੇ ਰਿਕਾਰਡ ਇਹਦਾ ਭਾਜੀ ਅਠਾਰਾਂ ਕਿਲੋ ਦਾ ਪਹਿਲਣ ਦਾ।
ਅੱਛਾ ਜੀ।
ਹਾਂ, ਤੇ ਇੰਨੀ ਠੰਡੀ ਕੋਈ ਰੱਸੀ ਪਾਉਣ ਦੀ ਨਹੀਂ ਲੋੜ ਇਹਨੂੰ। ਰਾਜੂ ਖੋਲ ਕੇ ਵਿਖਾ ਭਾਜੀ ਕੰਮ।
ਠੀਕ ਹੈ, ਠੀਕ।
ਇਹ ਆ ਵੀ ਇਹ ਵੀ ਗਰਮੀਆਂ ਵਾਲੀ ਆ।
ਲਓ ਬਾਈ ਯਾਰ ਸ਼ਹਿਰ ਆ ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ।
ਹਾਂਜੀ, ਕੱਦ ਕਾਠ ਵੇਖੋ ਤੇ
ਤੇ ਅਠਾਰਾਂ ਲੀਟਰ ਦੀ ਇਹਨੇ ਵੀ ਚਵਾਇਆ ਪਹਿਲੇ ਸੂਏ।
ਪਹਿਲੇ ਸੂਏ ਭਾਜੀ ਇਹਦਾ ਰਿਕਾਰਡ ਜੇ।
ਤੇ ਇਸ ਟਾਈਮ ਜਿਹੜੀ ਸੱਤਾਂ ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ ਹਾਂਜੀ,
ਤੇ ਬਾਈ ਕਹਿੰਦਾ ਕਿ ਦੁੱਧੋਂ ਡਰਾਈ ਕਰੀ ਜਾਂਦੇ ਇਹਨੂੰ ਦਿਨੋਂ ਦਿਨ।
ਮੋੜ ਲਓ ਵੀਰ ਜੀ।
ਇਹ ਸੱਤ ਲੀਟਰ ਅੱਜ ਤੋਂ ਹਫ਼ਤੇ ਪਹਿਲਾਂ ਸੀ।
ਹਨੇਰਾ ਹੋਣ ਕਰਕੇ ਆਪਾਂ ਵੀਰਾਂ ਨੂੰ ਦੱਸ ਦਈਏ ਵੀ ਤਾਂ ਅੰਦਰ ਡਏ ਥੋੜਾ ਥੋੜਾ ਤੁਰਨ, ਉਧਰ ਵੀ ਪਸ਼ੂ ਵੱਜੇ ਆ ਅੱਗੇ ਕੋਈ ਵੀਰੇ।
ਹਾਂਜੀ ਹਾਂਜੀ। ਤੇ ਬਾਹਰ ਤੁਹਾਨੂੰ ਇੱਕ ਲਾਈਟ ਮਾਰ ਕੇ ਦਿਖਾ ਦਿੰਦੇ ਅਸੀਂ।
ਹਾਂਜੀ ਤੇ ਹਾਂਜੀ
ਤੇ ਇਸ ਟਾਈਮ ਅੱਠ ਪੂਰੇ ਵੱਜ ਗਏ ਆ। ਤੇ ਥੋੜਾ ਜਿਹਾ ਅੱਗੇ ਜਾਣ ਕਰਕੇ ਹਨੇਰਾ ਹੋ ਗਿਆ ਨਾ।
ਹਾਂਜੀ, ਇੱਕ ਪਸ਼ੂ ਲੇਟ ਆਏ, ਪਸ਼ੂ ਵੀ ਵੀਰ ਆਪਣੇ ਹੁਣੇ ਲੈ ਗਏ ਦੋ ਗੱਡੀਆਂ ਤੇ।
ਤੇ ਇੱਕ ਪਸ਼ੂ ਵੀ ਲੇਟ ਆਏ। ਠੀਕ ਹੈ, ਠੀਕ ਹੈ ਜੀ।
ਹਾਂਜੀ, ਮੁੱਲ ਭਾਜੀ ਵੇਖ ਲਓ, ਇਹਦਾ ਤੇ ਮੁੱਲ ਹੀ ਨਹੀਂ ਕੋਈ ਹੁੰਦਾ ਹਨਾ, ਤੇ ਬਾਕੀ ਫਿਰ ਵੀ ਇਹਦਾ ਮੁੱਲ ਪੈਂਤੀ ਹਜ਼ਾਰ ਕਰਦੇ ਜੀ, ਤੇ ਤੀਹ ਦੀ ਦੇ ਦਈਏ ਭਾਜੀ।
ਤੇ ਕੀ ਮੁੱਲ ਭਾਜੀ ਇਹਦਾ ਫਿਰ? ਹਾਂਜੀ। ਅੱਛਾ ਜੀ। ਕਰ ਦਈਏ ਮਾਨਤਾਨ?
ਸਰਦਾਰ ਜੀ ਤੁਸੀਂ ਆਪ ਹੀ ਕਰ ਦਿਓ।
ਜਾਂ ਛੱਡ ਦਈਏ?
ਨਹੀਂ, ਆਪੇ ਕਰੋ ਤੁਸੀਂ ਮੁੱਲ।
ਹਾਂ,
ਜੱਗੇ ਚਰਨਜੀਤ ਭਾਜੀ ਕਰੋ।
ਦੱਸੋ ਭਾਜੀ ਫਿਰ।
ਹਾਂ, ਪੈਂਤੀ ਮੁੱਲ ਕਿਹਾ, ਤੀਹ ਦੀ ਵੀਰ ਜੀ ਕਹਿੰਦੇ ਹਜ਼ਾਰ ਛੱਡ ਦਈਏ, ਮੈਂ ਨਹੀਂ ਕੋਈ ਹੋਰ ਕਰੋ। ਹਾਂਜੀ
ਸਤਾਈ ਚ ਛੱਡਦੇ ਯਾਰ, ਬਸ ਹੋਰ ਕੀ।
ਠੀਕ ਹੈ, ਜੇ ਮੇਰੇ ਭਰਾਵਾਂ ਨੇ ਕਿਹਾ ਤਾਂ ਸਤਾਈ ਚੋਂ ਦੋ ਸੌ ਛੱਡ ਦਾਂਗੇ।
ਲਓ ਬਾਈ ਜੀ, ਸਤਾਈ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਬਾਕੀ ਵੀਰ ਜੀ ਇੱਕ ਗੱਲ ਦੱਸਿਓ, ਚਲੋ ਤੁਸੀਂ ਮੇਰੇ ਵੀਰ ਜੀ ਵੱਡੇ, ਤੁਸੀਂ ਕਿਹੜੀ ਕਿਸੇ ਦੀ ਮੰਨ ਲਓ ਨਾ ਮੇਰੀ ਕਰਨੀ, ਇਹ ਵੈੜ ਸੂ ਕੇ ਦੋ ਮਹੀਨਿਆਂ ਨੂੰ ਕਿੰਨੇ ਦੀ ਆ,
ਹਾਂਜੀ ਹਾਂਜੀ। ਨਹੀਂ, ਬਿਲਕੁਲ ਸਹੀ ਗੱਲ ਹੈ ਵੀ ਸੱਠ ਪੈਂਹਠ ਦੇ ਲਾਗੇ ਬੰਨੇ ਹੈਗੀ ਹੈਗੀ ਹੈਗੀ।
ਹੈਗੀ ਕਿ ਨਹੀਂ? ਹਾਂ, ਇਹ ਆ ਵੀ ਕੋਈ ਵੀਰ ਲੈ ਜਾਊਗਾ ਦੋ ਮਹੀਨਿਆਂ ਨੂੰ ਵੀਹ ਕਿਲੋ ਦੁੱਧ ਐਤਕੀ ਵੱਛੀ ਭਰੂਗੀ ਗਰਮੀਆਂ 'ਚ।
ਬਿਲਕੁਲ ਸਹੀ ਆ ਜੀ। ਹਾਂਜੀ।
ਵਿਸਾਖੀ ਤੋਂ ਮੰਨ ਲਾ ਦੋ ਚਾਰ ਦਿਨ ਬਾਅਦ ਚ ਸੂ ਪੈਣਾ, ਦਸ ਦਿਨ।
ਠੀਕ ਹੈ, ਠੀਕ ਹੈ ਜੀ। ਹਾਂਜੀ, ਇਹ ਤਾਂ ਗੱਲ ਹੈਗੀ।
ਹਾਂਜੀ,
ਲਓ ਬਾਈ ਜੀ, ਬਿਲਕੁਲ ਨਿੱਕੇ ਨਿੱਕੇ ਮੁੱਲ ਆ ਤੇ ਮੁੱਲ ਵੀ ਬਾਈ ਨੇ ਸਾਡੇ ਕੋਲੋਂ ਕਰਾਏ ਅੱਜ ਵੀ ਜੋ ਤੁਸੀਂ ਕਰੋਗੇ।
ਅੱਜ ਮੈਂ ਆਪਣੇ ਭਰਾ ਏ ਮੇਰੇ ਦੋਵੇਂ, ਇਹ ਵੀ ਨਾ ਕੋਈ ਵੀ ਸਮਝੇ ਵੀ ਇਹ ਵੀਡੀਓ ਵਾਲੇ ਆ, ਇਹ ਆਪਣੇ ਭਰਾ ਏ, ਆਪਣੀਆਂ ਜਿੰਦ ਜਾਨਾਂ ਏ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ, ਬਿਲਕੁਲ ਬਹੁਤ ਹੀ ਜ਼ਿਆਦਾ ਮਾਣ ਤਾਣ ਬਖਸ਼ਿਆ ਵੀਰ ਨੇ ਤੇ ਪਸ਼ੂ ਵੀਰ ਦੇ ਕੋਲ ਸਾਰੇ ਚੰਗੇ ਆ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਵੀਰ ਜੀ ਇਹਦਾ ਚਿਹਰਾ ਵੇਖੋ ਮੀਣੀ ਦਾ, ਇਹ ਫੇਰ ਵੀਰਾਂ ਨੂੰ ਵਿਖਾ ਦਿਓ। ਵੇਖੋ ਬੂਥੀ ਵੇਖੋ ਜੋ ਜਰਸੀ ਵੈੜ ਦੀ ਹੁੰਦੀ ਹੈ, ਵੇਖੋ।
ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੇ, ਮੀਣੀ ਝੋਟੀ ਆ ਗਈ ਆ। ਇਹ ਵੀ ਬਹੁਤ ਕਰਮ ਵਾਲਾ ਪਸ਼ੂ ਮੰਨਿਆ ਜਾਂਦਾ ਵਾ।
ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।